ਅੱਜ ਪੀਲਾ ਪੰਜਾ ਕਿੱਥੇ ਚੱਲਦਾ ਪਿਆ? ਪੀਲਾ ਪੰਜਾ ਚੱਲਦਾ ਪਿਆ ਗਰੀਬਾਂ ਦੀ ਛਾਤੀ ਤੇ। ਨਾਵਲਟੀ ਚੌਂਕ ਪਨੋਰਮਾ ਦੇ ਸਾਹਮਣੇ, ਕੰਪਨੀ ਬਾਗ ਪਨੋਰਮਾ ਦੇ ਸਾਹਮਣੇ ਅਮਨਦੀਪ ਹਸਪਤਾਲ ਦੇ ਨਾਲ ਇੱਕ ਬਹੁ ਮੰਜ਼ਲਾ ਬਿਲਡਿੰਗ ਜਿਹੜੀ ਬਣ ਰਹੀ ਹੈ, ਜਿਹਦੇ ਵਿੱਚ ਵੱਡੇ ਘਰਾਣੇ ਸ਼ਾਮਲ ਨੇ ਔਰ ਜਿਹਦੇ ਵਿੱਚ ਬਿਲਡਿੰਗ ਬਾਇਲਾਜ਼ ਨੂੰ ਛਿੱਕੇ ਤੇ ਟੰਗਿਆ ਗਿਆ ਹੈ। ਆ ਕੇ ਜਦੋਂ ਉਹਨੂੰ ਸਿੱਕਿਆਂ ਨਾਲ ਤੋਲਿਆ ਜਾਏਗਾ, ਫਿਰ ਉਹ ਪਰਵਾਹ ਨਹੀਂ ਕਰੇਗਾ ਕਿਸੇ ਇਲਜ਼ਾਮ ਦੀ। ਜੇਕਰ ਉਹਨੇ ਭ੍ਰਸ਼ਟਾਚਾਰੀ ਨਹੀਂ ਕੀਤੀ, ਜੇ ਮਿਹਰਬਾਨ ਨੇ ਪੈਸੇ ਨਹੀਂ ਲਿੱਤੇ, ਫਿਰ ਉਹ ਪੱਤਰਕਾਰਾਂ ਨੂੰ ਜਵਾਬ ਕਿਉਂ ਨਹੀਂ ਦੇ ਰਿਹਾ? ਅਸੀਂ ਲਗਾਤਾਰ ਪੱਤਰਕਾਰਾਂ ਨੂੰ ਸਵਾਲ ਕਰਦੇ ਪਏ ਆ, ਉਹ ਸਵਾਲਾਂ ਦੇ ਜਵਾਬ ਤੋਂ ਭੱਜਦਾ ਪਿਆ ਹੈ। ਬਾਂਸਲ ਦੇ ਬੇਕਰੀ ਦੇ ਨਾਲ ਕੰਪਨੀ ਬਾਗ ਪਨੋਰਮਾ ਦੇ ਸਾਹਮਣੇ ਇਹ ਜਿਹੜੀਆਂ ਐਨਓਸੀ ਇਹਨੂੰ ਜਾਰੀ ਕੀਤੀਆਂ, ਜਾਂ ਤਾਂ ਜਾਲੀ ਹੈ ਤੇ ਜਾਂ ਇਹਨਾਂ ਨੂੰ ਐਨਓਸੀ ਜਾਰੀ ਹੋਈਆਂ ਹੀ ਨਹੀਂ।
ਸ਼ਹਿਰ 'ਚ ਲਗਾਤਾਰ ਨਜਾਇਜ਼ ਉਸਾਰੀਆਂ ਚਰਮ ਤੇ ਹੈ। ਲਗਾਤਾਰ ਜੇ ਗੱਲ ਕਰੀਏ ਕਿ MTP ਵਿਭਾਗ ਨਿਸ਼ਾਨੇ ਤੇ ਰਹਿੰਦਾ ਵੱਖ-ਵੱਖ ਸਮਾਜ ਸੇਵੀਆਂ ਵੱਲੋਂ, ਚਾਹੇ ਆਰਟੀਆਈ ਐਕਟਿਵਿਸਟ ਹੋਣ, ਹਜ਼ਾਰਾਂ ਦੀ ਤਾਦਾਦ 'ਚ ਸ਼ਿਕਾਇਤਾਂ ਜਾਂਦੀਆਂ ਨੇ ਚੰਡੀਗੜ੍ਹ ਤੱਕ, ਪਰ ਸੁਣਵਾਈ ਜਿਹੜੀ ਨਾ ਮਾਤਰ ਹੁੰਦੀ ਹੈ। ਜਿੱਥੇ ਤੇ ਜ਼ੋਰ ਚੱਲਦਾ ਰਾਜਨੀਤਿਕ ਲੋਕਾਂ ਦਾ, ਜਿਹੜੇ ਸਰਕਾਰ ਦੇ ਵਿੱਚ ਬੈਠੇ ਨੇ, ਉੱਥੇ ਦਾ ਐਕਸ਼ਨ ਹੋ ਜਾਂਦਾ, ਪਰ ਕਈ ਜਿਹੜੇ ਰਸੂਖਦਾਰ ਲੋਕ ਨੇ ਉਹ ਬਚਦੇ ਨੇ ਇਸ ਪੀਲੇ ਪੰਜੇ ਤੋਂ। ਕਿੰਨਾ ਕਾਰਨਾਂ ਕਰਕੇ ਇਹਨਾਂ ਨੂੰ ਬਚਾਇਆ ਜਾਂਦਾ, ਕੀ ਸਾਰਾ ਮੁੱਦਾ, ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਜਾਗਦਾ ਜ਼ਮੀਰ ਦੇ ਫਾਊਂਡਰ ਜਿਹੜੇ ਨੇ ਮੌਜੂਦ ਨੇ, ਸੁਭਾਸ਼ ਸਹਿਗਲ। ਤਾਂ ਸਹਿਗਲ ਜੀ, ਕੀ ਮੁੱਦਾ ਅੱਜ ਲਿਆਉਣ ਜਾ ਰਹੇ ਹੋ? ਲਗਾਤਾਰ ਤੁਹਾਡੇ ਵੱਲੋਂ ਆਵਾਜ਼ ਬੁਲੰਦ ਕੀਤੀ ਜਾਂਦੀ ਰਹੀ।
ਜਾਗਦਾ ਜ਼ਮੀਰ ਹਮੇਸ਼ਾ ਪੰਜਾਬ ਦੀ ਜਨਤਾ ਦੇ ਮੁੱਦਿਆਂ ਤੇ ਗੱਲ ਕਰਦਾ ਹੈ ਤੇ ਮੁੱਦਿਆਂ ਲਈ ਲੜਦਾ ਹੈ। ਅੱਜ ਪੀਲਾ ਪੰਜਾ ਕਿੱਥੇ ਚੱਲਦਾ ਪਿਆ? ਪੀਲਾ ਪੰਜਾ ਚੱਲਦਾ ਪਿਆ ਗਰੀਬਾਂ ਦੀ ਛਾਤੀ ਤੇ। ਜਿਹੜੇ ਅਸਲੀ ਦੋਸ਼ੀ ਨੇ, ਜਿਹੜੇ ਅਸਲੀ ਕਾਨੂੰਨ ਨੂੰ ਤੋੜਦੇ ਪਏ, ਕਾਨੂੰਨ ਨੂੰ ਛਿੱਕਿਆਂ ਤੇ ਟੰਗਦੇ ਪਏ ਆ, ਕਿਸੇ ਵੀ ਉਸ ਘਰਾਣੇ ਦੇ, ਵੱਡੇ ਘਰਾਣਿਆਂ ਦੀ ਗੱਲ ਕਰੋ, ਉਹਨਾਂ ਦੇ ਪੀਲਾ ਪੰਜਾ ਨਹੀਂ ਚੱਲਦਾ। ਜਿਹੜੇ ਸਰਕਾਰ ਦੇ ਕਰੋੜਾਂ ਅਰਬਾਂ ਰੁਪਏ ਟੈਕਸ ਦੀ ਚੋਰੀ ਕਰਦੇ ਆ। ਗੱਲ ਕਰੀਏ ਨਾਵਲਟੀ ਚੌਂਕ ਪਨੋਰਮਾ ਦੇ ਸਾਹਮਣੇ, ਕੰਪਨੀ ਬਾਗ ਪਨੋਰਮਾ ਦੇ ਸਾਹਮਣੇ ਅਮਨਦੀਪ ਹਸਪਤਾਲ ਦੇ ਨਾਲ ਇੱਕ ਬਹੁ ਮੰਜ਼ਲਾ ਬਿਲਡਿੰਗ ਜਿਹੜੀ ਬਣ ਰਹੀ ਹੈ, ਜਿਹਦੇ ਵਿੱਚ ਵੱਡੇ ਘਰਾਣੇ ਸ਼ਾਮਲ ਨੇ ਔਰ ਜਿਹਦੇ ਵਿੱਚ ਬਿਲਡਿੰਗ ਬਾਇਲਾਜ਼ ਨੂੰ ਛਿੱਕੇ ਤੇ ਟੰਗਿਆ ਗਿਆ ਹੈ, ਪਾਰਕਿੰਗ ਨੂੰ ਅਣਦੇਖਾ ਕੀਤਾ ਗਿਆ ਹੈ ਔਰ ਵਾਧੂ ਉਸਾਰੀ ਕੀਤੀ ਗਈ ਹੈ। ਜਦੋਂ ਵੀ ਇਹਦੇ ਬਾਰੇ ਐਮਟੀ ਵਿਭਾਗ ਕੋਲ ਜਾਈਦਾ, ਉਹ ਗੱਲ ਗੋਲ ਮਟੋਲ ਕਰ ਦਿੰਦੇ ਆ ਔਰ ਜਿਹੜਾ MTP ਜਿਹਨੂੰ ਇਹ ਹਲਕਾ ਦਿੱਤਾ ਗਿਆ, ਉਹਨੂੰ ਇਸੇ ਕਰਕੇ ਦਿੱਤਾ ਗਿਆ ਕਿ ਉਹ ਨੰਬਰ ਇੱਕ ਭ੍ਰਸ਼ਟਾਚਾਰੀ ਆਦਮੀ ਹੈ। ਗੱਲ ਕਰੀਏ ਮਿਹਰਬਾਨ ਸਿੰਘ ਦੀ, ਮਿਹਰਬਾਨ ਨੂੰ ਪਹਿਲਾਂ ਫਗਵਾੜੇ MTP ਸੀ, ਉੱਥੋਂ ਦੀ ਜਨਤਾ ਨੇ ਧੱਕੇ ਮਾਰ ਕੇ ਕੱਢਿਆ, ਕਿਉਂਕਿ ਇਹ ਨੀਚ ਆਦਮੀ ਲਗਾਤਾਰ ਭ੍ਰਸ਼ਟਾਚਾਰੀ ਕਰਦਾ ਸੀ। ਉੱਥੇ ਉੱਥੇ ਵੀ ਇਹਦੇ ਤੇ ਵਿਜੀਲੈਂਸ ਦੀ ਜਾਂਚ ਤੇ ਪਹਿਲਾਂ ਆਵਾਜ਼ ਚੁੱਕੀ ਗਈ ਸੀ, ਪਰ ਬਾਅਦ 'ਚ ਆਵਾਜ਼ ਦਬਾ ਲਈ ਗਈ। ਜਾਗਦਾ ਜ਼ਮੀਰ ਦੀ ਆਵਾਜ਼ ਦਬਾਉਣ ਵਾਲਾ ਨਾ ਕੋਈ ਮਾਈ ਦਾ ਲਾਲ ਜੰਮਿਆ ਤੇ ਨਾ ਕੋਈ ਜੰਮੇਗਾ। ਅਸੀਂ ਅੱਜ ਤੱਕ ਜਿਹੜੀ ਵੀ ਕੰਪਲੇਂਟ ਕੀਤੀ ਏ, ਨਾ ਹੀ ਉਹਦੇ 'ਚ ਅਸੀਂ ਵਿਕੇ ਹਾਂ, ਨਾ ਹੀ ਅਸੀਂ ਡਰੇ ਹਾਂ, ਨਾ ਹੀ ਰੁਕੇ ਹਾਂ।
ਸਾਰੇ ਸਬੂਤ ਜਨਤਾ ਸਾਹਮਣੇ ਆ। ਸਾਡੇ ਤੇ ਕਈ ਵਾਰ ਝੂਠੇ ਪਰਚੇ ਕੀਤੇ ਗਏ ਔਰ ਜਿਹੜਾ ਪਰਚਾ ਲਾਸਟ ਟਾਈਮ ਵੀ ਹੋਇਆ ਤੀਹ ਬਾਰਾਂ ਦੋ ਹਜ਼ਾਰ ਚੌਵੀ ਨੂੰ, ਉਹ ਵੀ ਇਹਨਾਂ ਦੀ ਦੇਣ ਹੈ, ਮਾਫੀਆ ਦੀ ਦੇਣ ਹੈ। ਇਹ ਮਾਫੀਆ ਜਿਨ੍ਹਾਂ ਦੇ ਖਿਲਾਫ ਜਾਗਦਾ ਜ਼ਮੀਰ ਆਵਾਜ਼ ਬੁਲੰਦ ਕਰਦਾ ਹੈ। ਇਹ ਜਿਹੜੀ ਬਿਲਡਿੰਗ ਹੈ, ਬਿਲਡਿੰਗ ਬਾਇਲਾਜ਼ ਨੂੰ ਜਿਹੜੀ ਬਹੁ ਮੰਜ਼ਿਲਾ ਇਮਾਰਤ ਬਣ ਰਹੀ ਹੈ ਬਾਂਸਲ ਦੇ ਬੇਕਰੀ ਦੇ ਨਾਲ ਕੰਪਨੀ ਬਾਗ ਪਨੋਰਮਾ ਦੇ ਸਾਹਮਣੇ, ਇਹ ਜਿਹੜੀਆਂ ਐਨ ਓ ਸੀ ਇਹਨੂੰ ਜਾਰੀ ਕੀਤੀਆਂ, ਜਾਂ ਤਾਂ ਜਾਲੀ ਹੈ ਤੇ ਜਾਂ ਇਹਨਾਂ ਨੂੰ ਐਨ ਓ ਸੀ ਜਾਰੀ ਹੋਈਆਂ ਹੀ ਨਹੀਂ। ਇਸ ਸੰਬੰਧ ਵਿੱਚ ਅਸੀਂ ਆਰਟੀਆਈਆਂ ਦਾ ਹਵਾਲਾ ਦੇ ਰਹੇ ਹਾਂ।
ਤੁਹਾਨੂੰ ਆਰਟੀਆਈ ਦਾ ਜਿਹੜਾ ਜਵਾਬ ਦਿੱਤਾ ਗਿਆ ਡਿਪਾਰਟਮੈਂਟ ਵੱਲੋਂ, ਤੁਸੀਂ?
ਮੈਂ ਹਾਲੇ ਜਵਾਬ ਮੰਗਿਆ ਸੀ ਮਿਹਰਬਾਨ ਸਿੰਘ ਕੋ ਵੀ ਇਹਨਾਂ ਦੀ ਐਨ ਓ ਸੀਆਂ ਦਿਖਾਓ। ਉਹਨਾਂ ਨੇ ਮੈਨੂੰ ਪੰਜੀ ਦਿਨ ਲਗਾਤਾਰ ਲਾਰੇ ਲਾ ਕੇ ਅੱਜ ਦਿਖਾਨੇ, ਕੱਲ੍ਹ ਦਿਖਾਨੇ, ਅੱਜ ਦਿਖਾਨੇ, ਕੱਲ੍ਹ ਦਿਖਾਨੇ ਹੋ,
ਇਹ ਮਿਹਰਬਾਨ ਸਿੰਘ ਇਸ ਤਰ੍ਹਾਂ ਦੀਆਂ ਕਿਉਂ ਹਰਕਤਾਂ ਕਰ ਰਿਹਾ?
ਕਿਉਂਕਿ ਉਹਨੂੰ ਘੱਟੋ ਘੱਟ ਇੱਕ ਕਰੋੜ ਰੁਪਈਆ ਰਿਸ਼ਵਤ ਦਿੱਤੀ ਗਈ ਹੈ।
ਇਹ ਤੁਹਾਡੇ ਆਰੋਪ ਹੈ, ਅਸੀਂ ਨਹੀਂ ਪੁਸ਼ਟੀ ਕਰਦੇ ਇੱਕ ਕਰੋੜ ਦਿੱਤਾ ਕਿ ਦੋ ਕਰੋੜ ਦਿੱਤਾ ਕਿ ਦਸ ਲੱਖ ਦਿੱਤਾ।
ਦੇਖੋ, ਕੋਈ ਵੀ ਅਫਸਰ ਜਦੋਂ ਨਜਾਇਜ਼ ਉਸਾਰੀ ਹੋਣ ਦਿੰਦਾ ਹੈ, ਜਦੋਂ ਬਿਲਡਿੰਗ ਨੂੰ ਤਿਆਰ ਹੋਣ ਦਿੰਦਾ ਹੈ, ਉਹਦੀ ਮਨਸ਼ਾ ਕੀ ਹੁੰਦੀ ਹੈ? ਕੋਈ ਅਫਸਰ ਆਪਣੇ ਤੇ ਇਲਜ਼ਾਮ ਕਿਉਂ ਲਗਵਾਏਗਾ? ਆਪਣਾ ਮੁੱਲ ਲਵਾ ਕੇ। ਜਦੋਂ ਉਹਨੂੰ ਸਿੱਕਿਆਂ ਨਾਲ ਤੋਲਿਆ ਜਾਏਗਾ, ਫਿਰ ਉਹ ਪਰਵਾਹ ਨਹੀਂ ਕਰੇਗਾ ਕਿਸੇ ਇਲਜ਼ਾਮ ਦੀ। ਜੇਕਰ ਉਹਨੇ ਭ੍ਰਸ਼ਟਾਚਾਰੀ ਨਹੀਂ ਕੀਤੀ, ਜੇ ਮਿਹਰਬਾਨ ਨੇ ਪੈਸੇ ਨਹੀਂ ਲਿੱਤੇ, ਫਿਰ ਉਹ ਪੱਤਰਕਾਰਾਂ ਨੂੰ ਜਵਾਬ ਕਿਉਂ ਨਹੀਂ ਦੇ ਰਿਹਾ? ਅਸੀਂ ਲਗਾਤਾਰ ਪੱਤਰਕਾਰਾਂ ਨੂੰ ਸਵਾਲ ਕਰਦੇ ਪਏ ਆ, ਉਹ ਸਵਾਲਾਂ ਦੇ ਜਵਾਬ ਤੋਂ ਭੱਜਦਾ ਪਿਆ ਹੈ। ਤੁਸੀਂ ਵੀ ਮੇਰੀ ਇਸ ਲਾਈਵ ਤੋਂ ਬਾਅਦ ਤੁਸੀਂ ਵੀ ਉਹਨਾਂ ਨੂੰ ਫੋਨ ਕਰਨਾ, ਉਹਨਾਂ ਦਾ ਵਰਜਨ
ਬਿਲਕੁਲ ਜੀ, ਮੈਂ ਤੇ ਉਹਨਾਂ ਦਾ ਵਰਜਨ ਲੈਣ ਜ਼ਰੂਰ ਹੁਣੇ ਹੀ ਜਾ ਰਿਹਾ ਕੁਝ ਸਮਾਂ ਤੁਹਾਡੇ ਤੋਂ ਬਾਅਦ। ਬਿਲਕੁਲ ਮੈਂ ਨਗਰ ਨਿਗਮ ਦਫ਼ਤਰ ਜਾਊਂਗਾ। ਪਰ ਮੈਨੂੰ ਇੱਕ ਗੱਲ ਦੱਸੋ, ਮੇਰੀ ਜਦੋਂ ਅਧਿਕਾਰੀ ਨਾਲ ਗੱਲ ਹੋਈ ਐਮਟੀਪੀ ਡਿਪਾਰਟਮੈਂਟ, ਉਹ ਕਹਿੰਦੇ ਕਿ ਅਸੀਂ ਜੀ ਐਫੀਡੇਵਿਟ ਲੈ ਲਿਆ, ਜਿਹੜੀ ਬੇਸਮੈਂਟ ਹੈ ਉਹ ਵਪਾਰਕ ਵਰਤੋਂ ਨਹੀਂ ਹੋਏਗੀ, ਪਾਰਕਿੰਗ ਵਰਤੋਂ ਯੂਜ਼ ਹੋਏਗੀ, ਇਸ ਕਰਕੇ ਇਹਨੂੰ ਆਪਾਂ ਕਲੀਅਰੈਂਸ ਦੇ ਦਿੱਤੀ ਇਸ ਬਿਲਡਿੰਗ ਨੂੰ
ਤੁਸੀਂ ਉਹਨਾਂ ਕੋਲ ਲਿਖਿਤ ਲਵੋ, ਕਿਉਂਕਿ ਇਹਨਾਂ ਨੇ ਇੱਕ ਜਗ੍ਹਾ ਲਿਖਿਤ ਦਿੱਤਾ ਹੈ, ਕੰਪਲੀਸ਼ਨ ਕੀਤੀ ਹੈ ਏ ਐਚ ਵਨ ਹੋਟਲ ਜਿਹੜਾ ਏਅਰਪੋਰਟ ਰੋਡ ਤੇ ਆ, ਉਹਦੀ ਵੀ ਅਸੀਂ ਸ਼ਿਕਾਇਤ ਪਾਈ ਹੈ। ਡਾਇਰੀ ਨੰਬਰ ਤੁਹਾਨੂੰ ਦੱਸ ਦਿੰਦੇ ਹਾਂ, WhatsApp ਤੇ ਤੁਹਾਨੂੰ ਪੇਪਰ ਦੇ ਦਿੰਦੇ ਹਾਂ। ਉੱਥੇ ਵੀ ਵਾਧੂ ਉਸਾਰੀ ਹੋਈ ਸੀ ਔਰ ਉਹ ਉੱਥੇ ਬਹਿ ਕੇ ਐਮਟੀ ਵਿਭਾਗ ਤੇ ਜਿਹੜੇ ਉਹਨਾਂ ਮਾਲਕ ਸੀ, ਉਹਨਾਂ ਨੇ ਉਹਨਾਂ ਨੂੰ ਐਫੀਡੇਵਿਟ ਦਿੱਤਾ ਸੀ ਵੀ ਅਸੀਂ ਬਿਲਡਿੰਗ ਤੋਂ ਬਣਨ ਤੋਂ ਬਾਅਦ ਜਿਹੜੀ ਵਾਧੂ ਉਸਾਰੀ ਉਹ ਢਾਹ ਦਾਂਗੇ ਤੇ ਜਿਹੜੇ ਮਤਲਬ ਬੇਸਮੈਂਟ ਦੇ ਵਾਧੂ ਉਸਾਰੀ ਉਹ ਢਾਹ ਦਾਂਗੇ।
ਬੇਸਮੈਂਟ।
ਅੱਜ ਮਤਲਬ ਛੇ ਮਹੀਨੇ ਟਾਈਮ ਲਿਆ ਸੀ ਉਹਨਾਂ, ਅੱਜ ਸੋਲਾਂ ਮਹੀਨੇ ਹੋ ਗਏ ਆ। ਉਹਨਾਂ ਵਾਧੂ ਉਸਾਰੀ ਇੱਕ ਹੋਰ ਨਾਲ ਤਿਆਰ ਕਰ ਲਈ ਬੈਸਟ ਵੈਸਟਰਨ ਵਾਲਿਆ, ਬੈਸਟ ਵੈਸਟਰਨ ਨਾਂ ਤੇ ਏ ਐਚ ਵਨ ਹੋਟਲ। ਜੇਕਰ ਇਹਨਾਂ ਕੰਪਲੀਸ਼ਨ ਕੀਤੀ ਹੈ, ਇਹਦੀ ਜਾਣਕਾਰੀ ਮੈਂ ਐਸ ਟੀ ਪੀ ਪਰਮਪਾਲ ਸਿੱਧੂ ਨੂੰ ਕਈ ਵਾਰ ਦੇ ਚੁੱਕਿਆ ਵਾਂ। ਤੁਸੀਂ ਉਹਨਾਂ ਦਾ ਹੀ ਵਰਜਨ ਲਵੋ ਵੀ ਸਹਿਗਲ ਸਾਹਿਬ ਨੇ ਤੁਹਾਨੂੰ ਦਸ ਵਾਰੀ ਇਹ ਰਿਮਾਈਂਡਰ ਦਿੱਤਾ ਹੈ ਵੀ ਜਿਹੜਾ ਏ ਐਚ ਵਨ ਹੋਟਲ ਹੈ ਉੱਥੇ ਵਾਧੂ ਉਸਾਰੀ ਹੋਈ ਏ, ਉਹਦੇ ਤੇ ਅਜੇ ਤੱਕ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਹੁਣ ਕੀ ਮੰਗ ਕੀ ਹੈ ਤੁਹਾਡੀ?
ਮੰਗ ਹੈਗੀ ਏ, ਇਹ ਜਿਹੜੇ ਕੰਪਲੀਸ਼ਨ ਕਰਦੇ ਆ, ਜਿਹੜੇ ਨੀਚ ਅਫਸਰ ਨੇ, ਜਿਹੜੇ ਗੰਦੀ ਨਾਲੀ ਦੇ ਕੀੜੇ ਅਫਸਰ ਸਾਡੇ ਸਮਾਜ ਨੂੰ ਘੁੰਨ ਵਾਂਗੂ ਖਾਈ ਜਾ ਰਹੇ ਆ। ਕਿਸੇ ਗਰੀਬ ਦੀ ਬਿਲਡਿੰਗ ਦਾ ਦੋ ਫੁੱਟ ਵਧਾ ਵੱਧ ਜਾਂਦਾ ਹੈ, ਉੱਥੇ ਇਹ ਦਸ ਦਸ ਪੰਦਰਾਂ ਪੰਦਰਾਂ ਪੁਲਿਸ ਅਫਸਰ ਨਾਲ ਲੈ ਜਾਂਦੇ ਆ ਤੇ ਨਾਲ ਦਸ ਦਸ ਬੰਦੇ ਇਹਨਾਂ ਦੇ ਐਮਟੀ ਵਿਭਾਗ ਦੇ ਚਲੇ ਜਾਂਦੇ ਤੇ ਸਟੇਟ ਅਫਸਰ ਵਿਭਾਗ ਦੇ ਚਲੇ ਜਾਂਦੇ ਆ ਤੇ ਉੱਥੇ ਪੀਲਾ ਪੰਜਾ ਚਲਾਉਂਦੇ ਆ।
ਗਰੀਬਾਂ ਵਾਲੀ ਕਾਨੂੰਨ ਹੋਰ ਤੇ ਇਹਨਾਂ ਸ਼ਾਹੂਕਾਰਾਂ ਵਾਲੀ ਹੋਰ। ਇਹ ਜਿਹੜਾ ਵੱਡਾ ਮਾਫੀਆ, ਜਿਹੜੇ ਵੱਡੇ ਵੱਡੇ ਮਤਲਬ ਬਿਲਡਿੰਗਾਂ ਬਣਾਉਂਦਾ, ਜਿਹੜਾ ਬਿਲਡਿੰਗ ਬਾਇਲਾ ਨੂੰ ਛਿੱਕੇ ਤੇ ਟੰਗਦਾ, ਜਿਹੜਾ ਕਰੋੜਾਂ ਰੁਪਏ ਦਾ ਟੈਕਸ ਚੋਰੀ ਕਰਦਾ, ਸਰਕਾਰ ਦੇ ਪੈਸੇ ਦੀ ਚੋਰੀ ਕਰਦਾ, ਉਹਨਾਂ ਲਈ ਪੀਲਾ ਪੰਜਾ ਕਿਉਂ ਨਹੀਂ ਚੱਲਦਾ? ਪੀਲਾ ਪੰਜਾ ਗਰੀਬਾਂ ਲਈ ਚੱਲੇਗਾ। ਇਸ ਕਰਕੇ ਅਸੀਂ ਜਲਦ ਹੀ ਜਿਹੜੀਆਂ ਵੀ ਬਿਲਡਿੰਗਾਂ ਦੀ ਕੰਪਲੇਂਟ ਜਾਗਦਾ ਵੀ ਨੇ ਇੱਦਾਂ ਕੀਤੀ ਹੈ, ਸਾਡਾ ਅੱਜ ਤੱਕ ਕਿਸੇ ਬਿਲਡਿੰਗ ਤੇ ਅਸੀਂ ਸੱਤ ਕੰਪਲੇਂਟਾਂ ਕੀਤੀਆਂ, ਸੱਤਾਂ ਕੰਪਲੇਂਟਾਂ ਦਾ ਸਾਡਾ ਰਿਕਾਰਡ, ਸਾਡਾ ਕਿਤੇ ਵੀ ਰਾਜ਼ੀਨਾਮਾ ਨਹੀਂ ਹੋਇਆ। ਅਸੀਂ ਸੱਤਾਂ ਬਿਲਡਿੰਗਾਂ ਦੀ ਸ਼ਿਕਾਇਤ ਵਿਜੀਲੈਂਸ ਨੂੰ ਹੁਣ ਕਰਨ ਲੱਗੇ ਹਾਂ। ਇੱਕ ਬਿਲਡਿੰਗ ਦੀ ਸ਼ਿਕਾਇਤ ਅਸੀਂ ਆਲਰੇਡੀ ਵਿਜੀਲੈਂਸ ਨੂੰ ਕਰ ਚੁੱਕੇ ਹਾਂ। ਉਹ ਮਾਨਵ ਪਬਲਿਕ ਸਕੂਲ ਦੇ ਸਾਹਮਣੇ ਬਿਲਡਿੰਗ ਹੈ, ਨਜਾਇਜ਼ ਉਸਾਰੀ ਹੋ ਰਹੀ, ਅੱਜ ਤੱਕ ਉੱਥੇ ਇੱਟ ਨਹੀਂ ਲੱਗੀ। ਇਸ ਤੋਂ ਪਹਿਲਾਂ ਇੱਕ ਬਿਲਡਿੰਗ ਬਿਲਡਿੰਗ ਛੱਡੋ, ਬਾਰਾਂ ਚੌਦਾਂ ਹਜ਼ਾਰ ਗਜ ਸ਼ਾਮਲਾਟ ਜ਼ਮੀਨ ਹੈ ਗੰਦੇ ਨਾਲੇ ਦੇ, ਦੋ ਹਜ਼ਾਰ ਉੱਨੀ ਤੋਂ ਸਾਡੀਆਂ ਉਹ ਸ਼ਿਕਾਇਤਾਂ ਚੱਲਦੀਆਂ ਪਈਆਂ। ਉਸ ਤੋਂ ਬਾਅਦ ਉੱਥੇ ਇੱਕ ਇੱਟ ਨਹੀਂ ਲੱਗੀ, ਕਿਉਂਕਿ ਅਸੀਂ ਜਿਹੜੀ ਵੀ ਕਾਰਵਾਈ ਕਰਨੀ ਪੂਰੀ ਕਰਨੀ ਹੈ। ਜਿਹੜੇ ਆਮ ਕਈ ਆਰਟੀ ਐਕਟਿਵਿਸਟ ਹੈਗੇ, ਮੈਂ ਸਾਰੇ ਨਹੀਂ ਕਹਿੰਦਾ, ਉਹ ਕੰਪਲੇਂਟ ਕਰਦੇ ਆ, ਆਪਣਾ ਮੁੱਲ ਲਵਾ ਲੈਂਦੇ ਆ ਤੇ ਉਸ ਤੋਂ ਬਾਅਦ ਉਹ ਬਿਲਡਿੰਗ ਬਣ ਜਾਂਦੀ ਹੈ। ਪਰ ਸਾਡੇ ਧਿਆਨ ਜਿਹੜੀ ਬਿਲਡਿੰਗ ਦੀ ਜਾਣਕਾਰੀ ਜਨਤਾ ਦੇਗੀ, ਉਹਦੀ ਲੜਾਈ ਅਖੀਰ ਤੱਕ ਲੜੀ ਜਾਏਗੀ। ਇਸ ਬਿਲਡਿੰਗ ਬਾਰੇ ਅਸੀਂ ਹਾਈ ਕੋਰਟ 'ਚ ਰਿਟ ਪਾਈ ਹੈ। ਇਸ ਤੋਂ ਪਹਿਲਾਂ ਵੀ ਪੀਐਲ ਪਾਈ ਸੀ, ਪਰ ਚਲੋ ਅਸੀਂ ਪੀਐਲ ਵਿੱਚ ਉਦੋਂ
ਤੁਸੀਂ ਇੱਕ ਹਸਪਤਾਲ, ਨਾਮੀ ਹਸਪਤਾਲ, ਉਹਦਾ ਵੀ ਮੁੱਦਾ ਚੁੱਕਿਆ ਸੀ, ਉਹ ਇਸ ਟਾਈਮ ਖੁੱਲ੍ਹ ਚੁੱਕਿਆ, ਉੱਥੇ ਕੰਮ ਜੰਗੀ ਪੱਧਰ ਤੇ ਚੱਲ ਰਿਹਾ। ਕੀ ਉੱਥੇ ਵੀ ਕੋਈ ਇਹੋ ਜਿਹੀ ਗੱਲਬਾਤ ਗਿਵ ਐਂਡ ਟੇਕ ਦੀ ਹੋਈ ਹੈ?
ਉੱਥੇ ਵੀ ਗਿਵ ਐਂਡ ਟੇਕ ਦੀ ਗੱਲਬਾਤ ਹੋਈ ਜੀ, ਵੀ ਉੱਥੇ ਵੀ ਭ੍ਰਸ਼ਟਾਚਾਰੀ ਹੋਈ ਹੈ, ਵੱਡੇ ਪੱਧਰ ਤੇ ਹੋਈ ਹੈ। ਕਾਰਪੋਰੇਟ ਹਸਪੀਟਲ ਦੀ ਗੱਲ ਕਰੋ, ਉਹਦੇ ਵੀ ਅਸੀਂ ਪ੍ਰੂਫ ਜਲਦੀ ਲਿਆਵਾਂਗੇ। ਅੱਜ ਕੁਝ ਮਹਿਕਮੇ ਦੇ ਅਫਸਰ ਕਹਿ ਰਹੇ ਆ, ਐਮਟੀਪੀ ਕੋਈ ਕਹਿ ਰਿਹਾ, ਮੈਨੂੰ ਪਤਾ ਲੱਗਾ ਵੀ ਉਹ ਕਹਿੰਦਾ ਜੀ ਉਹਨੇ ਇੱਕ ਨਾਲ ਵੱਖਰੀ ਬਿਲਡਿੰਗ ਲੈ ਲਈ ਹੈ, ਉਹਨੇ ਵੱਖਰੀ ਜਗ੍ਹਾ ਲੈ ਲਈ ਹੈ। ਵੇਖੋ, ਉਹ ਅਸੀਂ ਹੁਣ ਆਰਟੀਆਂ ਪਾਉਣ ਲੱਗੇ ਆ, ਉਹ ਦੱਸੇਗਾ ਵੀ ਜਦੋਂ ਨਕਸ਼ਾ ਦਾ ਹੋਟਲ ਦਾ ਪਾਸ ਹੈ ਤੇ ਹਸਪੀਟਲ ਕਿਵੇਂ ਬਣ ਸਕਦਾ ਹੈ? ਇੱਕ ਨਕਸ਼ਾ ਦਾ ਹੋਟਲ ਦਾ ਪਾਸ ਹੈ, ਫਿਰ ਮਤਲਬ ਇਹ ਅਫਸਰ ਜਿਹੜੇ ਹੈਗੇ ਨਾ, ਇਹ ਗੰਦੀ ਨਾਲੀ ਦੇ ਕੀੜੇ ਅਫਸਰ ਆਪਣਾ ਮੁੱਲ ਵੱਟ ਲੈਂਦੇ ਆ, ਪੰਜੀ ਪੰਜੀ ਪੰਜਾਹ ਪੰਜਾਹ ਲੱਖ ਲੈ ਲੈਂਦੇ ਆ, ਤੇ ਕਿਸੇ ਵਾਸਤੇ ਕਾਨੂੰਨ ਕੋਈ ਤੇ ਕਿਸੇ ਵਾਸਤੇ ਕੋਈ ਕਾਨੂੰਨ। ਪਰ ਜਾਗਦਾ ਮੇਰੇ ਇਹਨਾਂ ਨੂੰ ਗੰਦੀ ਨਾਲੀ ਦੇ ਕੀੜਿਆਂ ਨੂੰ ਮੱਤ ਦੇ ਕੇ ਹੀ ਰਹੇਗਾ।
ਜਾਗਦਾ ਜ਼ਮੀਰ ਐਨਜੀਓ ਵੱਲੋਂ ਕੰਪਲੇਂਟ ਆਈ ਹੈ ਤੁਹਾਨੂੰ ਦੋ ਅਦਾਰਿਆਂ ਦੀ, ਉਹਦੇ ਬਾਰੇ ਕੀ ਕਾਰਵਾਈ ਕੀਤੀ ਜਾਏਗੀ?
ਹਾਂ, ਇਹਨਾਂ ਨੇ ਕੰਪਲੇਂਟ ਕੀਤੀ ਰਿਗਾਰਡਿੰਗ ਇੱਕ ਬਿਲਡਿੰਗ ਬਣ ਰਹੀ ਹੈ ਕੰਪਨੀ ਬਾਗ ਦੇ ਕੋ- ਸਾਹਮਣੇ, ਤੇ ਉਹਦਾ ਉਹ ਕਹਿ ਰਹੇ ਕਿ ਵਾਇਲੇਸ਼ਨ ਹੈਗੀਆਂ, ਅਸੀਂ ਚੈੱਕ ਕਰਵਾਉਂਦੇ ਹਾਂ।
ਜੀ। ਇਹ ਕੋਈ ਹਸਪੀਟਲ ਬਾਰੇ ਵੀ ਕਹਿ ਰਹੇ ਜੀ।
ਅ, ਦੋਨੋਂ ਕੰਪਲੇਂਟਸ ਇਹਨਾਂ ਦੇ ਅਸੀਂ ਰਿਸੀਵ ਕਰ ਲਈਆਂ ਕਿ ਜੋ ਵੀ ਫਾਈਲ ਵਿੱਚ ਕੋਈ ਵਾਇਲੇਸ਼ਨ ਲੱਗੀ, ਅਸੀਂ ਐਜ਼ ਪਰ ਲਾਅ ਐਕਸ਼ਨ ਲਵਾਂਗੇ।